ਤਰ੍ਹਾਂ ਮੈਂ ਵੀ ਤੇਰੀ ਓ ਭੈਣ ਆ।
ਉਹ ਬੜੇ ਬਾਈ, ਮੈਨੂੰ ਬੁਲਾ ਕੇ ਕਿੱਧਰ ਵੜ ਗਿਆ ਬਾਈ? ਓਏ ਉਹ ਆ ਜਾ, ਕਿੱਥੇ ਆ? ਆ ਫਿਰਦਾ।
ਓਏ।
ਹਾਂ ਬਾਈ।
ਓਏ ਉਹ ਚੰਦ।
ਹਾਂ।
ਉਹ ਤੇਰੀਆਂ ਆਦਤ ਜਾਂਦੀਆਂ ਨਹੀਂ ਹਜੇ ਨਾ ਜਵਾਕਾਂ ਵਾਲੀਆਂ।
ਮੈਂ ਕੀ ਕਰਿਆ ਬਾਈ?
ਉਹ ਮੈਂ ਤੈਨੂੰ ਬੁਲਾਇਆ, ਤੂੰ ਲਿਟ ਗਿਆ।
ਉਹਦਾ ਬਾਈ ਮੈਂ ਥੱਕਿਆ ਜਾ ਹੋਇਆ ਸੀਗਾ, ਉਧਰ ਮੁਰਗੀ ਫਾਰਮ 'ਚ ਜਾ ਕੇ ਆਇਆ ਸੀਗਾ ਉੱਥੇ।
ਇਹ ਤੇਰਾ ਫਾਰਮ ਨਹੀਂ ਲੋਟ ਆਉਂਦਾ। ਉਹ ਨਾਲੇ ਤਾਂ ਦੇਖ, ਮੈਂ ਨਾ ਸੁਣਦਾ ਹੁਣ ਇੱਧਰ ਆ ਤੇਰੇ ਮੁਰਗੀਆਂ ਫਾਰਮ ਪਿੱਛੇ, ਨਾਲੇ ਤਾਂ ਉਹ ਤੇਰੇ ਨਾਲ ਕੁੱਤੇ ਕੁੱਤੇ ਕਰਦੀ ਆ ਸਾਰਾ ਦਿਨ।
ਉਹਦਾ ਬਾਈ ਭੌਂਕਦੀ ਰਹਿੰਦੀ ਆ, ਮੈਂ ਨਹੀਂ ਕਦੇ ਉਹਦੀ ਸੁਣਦਾ, ਤੂੰ ਕਿਉਂ ਸੁਣਦਾਗਾ?
ਉਹ ਲੈ, ਸਾਨੂੰ ਤਾਂ ਸੁਣਦਾ ਇੱਧਰ, ਜਦੋਂ ਤੈਨੂੰ ਉਹ ਪੁੱਠਾ ਸਿੱਧਾ ਬੋਲਦੀ ਐ, ਫਿਰ ਸਾਲਾ ਖੂਨ ਤਾਂ ਮੱਚਦਾ ਹੀ ਐ।
ਉਹ ਤਾਂ ਉਹੀ ਜਵਾ ਮਾਰੀ ਜਾਂਦੀ ਆ ਬਾਈ, ਤੂੰ ਵੀ ਸੀਰੀਅਸ ਲੈ ਕੇ ਬਹਿ ਗਿਆ ਉਹਦੀਆਂ ਗੱਲਾਂ ਨੂੰ।
ਉਹ ਕਿਉਂ ਨਾ ਬੈਠਾ ਯਾਰ ਸੀਰੀਅਸ ਲੈ ਕੇ, ਕਿੰਨਾ ਕੁਛ ਬੋਲਦੀ ਐ ਵਿੱਚੇ ਮੈਨੂੰ ਵੀ ਨਾ, ਕਦੇ ਕਦੇ ਤਾਂ ਮੈਨੂੰ ਵੀ ਬੋਲ ਜਾਂਦੀ ਐ, ਨਹੀਂ ਦੇਖਦੀ ਵੀ ਮੈਥੋਂ ਵੱਡਾ ਹੈ।
ਤੈਨੂੰ ਬਾਈ?
ਹਾਂ।
ਤੈਨੂੰ?
ਹਾਂ।
ਕੀ ਬੋਲਦੀ ਤੀ?
ਬਸ ਹੁਣ ਤੈਨੂੰ ਮੈਂ ਕੀ ਦੱਸਾਂ।
ਦੱਸ ਬਾਈ ਤੂੰ ਮੈਨੂੰ, ਮੈਂ ਹੁਣੇ ਉਹਦੀ 70 ਪਲੇਟ ਕਰ ਦੂੰਗਾ।
ਉਹ ਤੂੰ ਆ ਦੇਖ, ਸ਼ਬਦ ਦੇਖ ਬੋਲਦੀ, ਤੂੰ ਆਪਦੀ ਤੀਵੀਂ ਦਾ ਪੱਖ ਲੈਣਾ ਹੈ, ਹੈਂ, ਐ ਫਲਾਨਾ ਢਿਮਕਾ।
ਐਂ ਕਹਿੰਦੀ ਤੀ?
ਹਾਂ, ਹੁਣ ਤੂੰ ਦੇਖ ਲੈ।
ਬਾਈ ਉਹ ਤਾਂ ਜਵਾ ਮਾਰੀ ਜਾਂਦੀ, ਉਹਦੀਆਂ ਗੱਲਾਂ ਤੇ ਧਿਆਨ ਨਾ ਦਿਆ ਕਰ।
ਅੱਛਾ, ਤੂੰ ਮੇਰੀ ਇੱਕ ਗੱਲ ਸੁਣ।
ਹਾਂ।
ਮੈਂ ਤੈਨੂੰ ਜਿਹੜੀ ਗੱਲ ਪਿੱਛੇ ਬੁਲਾਇਆ, ਧਿਆਨ ਨਾਲ ਸੁਣ ਲੈ।
ਹਾਂ। ਹਾਂ।
ਮੈਂ ਚਾਹੁੰਦਾ ਤਾਂ ਹੈ ਨਹੀਂ ਸੀ, ਪਰ ਭਾਈ ਆ ਲੜਾਈਆਂ ਝਗੜੇ ਜੇ ਦੇਖ ਕੇ ਐਵੇਂ ਆਪਣਾ ਵੱਧ ਫਰਕ ਕੇ ਸਿਰ ਪੜਵਾ ਦੇਣਗੀਆਂ ਦੋਨੇ।
ਉਹ ਬਾਈ ਉਹ ਤਾਂ ਉਹੀ ਬੋਲੀ ਜਾਂਦੀਆਂ ਨੇ, ਤੂੰ ਵੀ ਉਹਨਾਂ ਦੀਆਂ ਗੱਲਾਂ ਲੈ ਕੇ ਬਹਿ ਗਿਆ।
ਮੇਰੀ ਗੱਲ ਸੁਣ।
ਹਾਂ।
ਦੇਖ, ਆਪਣਾ ਰੋਟੀ ਪਾਣੀ ਤਾਂ ਅੱਡ ਹੈਗਾ ਹੀ ਹੈ, ਠੀਕ ਹੈ?
ਉਹ ਤਾਂ ਬਾਈ ਚੱਲ ਹੁਣ ਜਿਹੜਾ ਮਾੜੇ ਟਾਈਮ 'ਚ ਹੋ ਗਿਆ, ਉਹ ਤਾਂ ਹੋ ਗਿਆ।
ਠੀਕ ਹੈ, ਉਹ ਤਾਂ ਆਪਣਾ ਹੈਗਾ ਹੁਣ ਰਹਿ ਗਿਆ ਕੰਮ ਇਹ ਵੀ ਆ ਮੈਸਾਂ ਆਪਣੀਆਂ ਸਾਂਝੀਆਂ ਨੇ।
ਹਾਂ। ਹਾਂ, ਮੈਸਾਂ ਸਾਂਝੀਆਂ ਨੇ।
ਖੇਤੀ ਸਾਂਝੀ ਹੈ, ਮੈਸਾਂ ਸਾਂਝੀਆਂ ਨੇ।
ਹਾਂ।
ਮੈਂ ਕਹਿਣਾ ਵੀ ਇਹ ਵੀ ਕੰਮ ਵੰਡਦੀ ਆਪਾਂ, ਇਹਨਾਂ ਦਾ ਕਲੇਸ਼ ਨਹੀਂ ਹੋਇਆ ਕਰੂਗਾ।
ਹਾਂ। ਉਹ ਕਾਹਨੂੰ ਬਈ ਇਹੀ ਜਿਹੀ ਅੱਡ ਹੋਣ ਵਾਲੀਆਂ ਗੱਲਾਂ ਕਰਦਾ ਤੂੰ? ਤੂੰ ਮੇਰਾ ਵੱਡਾ ਬਾਈ ਆ, ਸਾਰਾ ਕੰਮ ਤੈਂ ਸਾਂਭਣਾ, ਹੁਣ ਤੇਰੇ ਹੁੰਦੇ ਦੱਸ ਮੈਂ ਆ ਸਾਂਭਦਾ?
ਓਏ ਕਾਮਲਿਆ, ਮੈਂ ਅੱਡ ਹੋਣ ਵਾਲੀਆਂ ਗੱਲਾਂ ਨਹੀਂ ਕਰਦਾ, ਮੈਂ ਤਾਂ ਗੱਲ ਟਿਕਾਉਣ ਵਾਲੀ ਕਰਦਾ।
ਚੰਗਾ?
ਜਦੋਂ ਮੈਂ ਜਿਹੜੀ ਤੈਨੂੰ ਗੱਲ ਕਹਿਣਾ, ਜੇ ਉਹ ਗੱਲ ਹੋ ਗਈ ਨਾ, ਕਿਸੇ ਦਾ ਗੁੱਸਾ ਗੱਲਾਂ ਰਹਿਣਾ ਹੀ ਨਹੀਂ। ਦੇਖ ਹੁਣ ਮੇਰੀ ਗੱਲ ਸੁਣ, ਆਪਣੇ ਮੈਸਾਂ ਨੇਗੀਆਂ, ਇੱਕ ਟਾਈਮ ਸੰਨੀ ਹੋਰ ਲਾਇਆ ਕਰੂ, ਇੱਕ ਟਾਈਮ ਉਹ, ਠੀਕ ਹੈ?
ਮੈਂ ਨਹੀਂ ਬੋਲਦਾ ਬਈ ਤੇਰੇ ਨਾਲ।
ਮੇਰੀ ਗੱਲ ਤਾਂ ਸੁਣ ਲੈ ਯਾਰ ਤੂੰ।
ਮੈਂ ਬੋਲਦੀ ਨਹੀਂ ਤੇਰੇ ਨਾਲ।
ਮੈਂ ਨਹੀਂ ਬੋਲਦਾ, ਦੋ ਮਾਰੂ ਰਖੜੇ ਮੈਂ ਧਰ ਕੇ। ਹੈਂ।
ਪਰ ਗੱਲ ਕਹੀ ਜੀ ਕਰੀ ਜਾਂਦਾ ਤੂੰ ਅੱਡ ਹੋਣ ਵਾਲੀ।
ਉਹ ਲੜਿਆ ਨਹੀਂ ਕਰਨਗੀਆਂ, ਆਪਾਂ ਤਾਂ ਵਗ ਜਾਂਦੇ ਆਸੇ ਪਾਸੇ। ਉਹ ਮਗਰ ਉਹ ਕਹਿੰਦੇ ਤੂੰ ਸੰਨੀ ਰਲਾ, ਉਹ ਕਹਿੰਦੇ ਤੂੰ ਰਲਾ। ਦੇਖ, ਜਦੋਂ ਇੱਕ ਟਾਈਮ ਸੰਨੀ ਹੋਰ ਲਾਊ, ਇੱਕ ਟਾਈਮ ਉਹ, ਠੀਕ ਹੈ? ਦੂਜੀ ਗੱਲ ਰਹਿ ਗਈ ਧਾਰਾਂ ਕੱਢਣ ਦੀ। ਇੱਕ ਦਿਨ ਧਾਰਾਂ ਉਹ ਕੱਢ ਲਿਆ ਕਰੂ, ਇੱਕ ਦਿਨ ਉਹ ਕੱਢ ਲਿਆ ਕਰੂ, ਜਾਂ ਐਂ ਕਰ ਲਿਆ ਕਰਨਗੇ, ਤੜਕੇ ਉਹਨੇ ਕੱਢ ਲਈ, ਆਥਣੇ ਉਹਨੇ ਕੱਢ ਲਈ। ਮੇਰੀ ਗੱਲ ਠੀਕ ਹੈ, ਗਲਤ ਤਾਂ ਨਹੀਂ ਇਹ? ਫਿਰ ਲੜਨਗੀਆਂ ਤਾਂ ਨਹੀਂ?
ਗੱਲ ਤਾਂ ਠੀਕ ਆ ਬਾਈ ਤੇਰੀ।
ਤੇ ਜਿਹੜੀ ਗੱਲ ਰਹਿ ਗਈ ਹੁਣ ਉਹਦੇ ਆ ਪਾਥੀਆਂ ਪਿੱਛੇ ਲੜੀ ਜਾਂਦੀਆਂ ਸੀ ਗੋਹਾ ਪੱਥਣ ਨੂੰ। ਉਹ ਵੀ ਦੇਖ, ਸਿੱਧਾ ਕਹਿ ਦੇ ਵੀ ਬਈ ਜਿਹੜੀ ਗੋਹਾ ਤੜਕੇ ਸਿੱਟੂਗੀ ਉਹ ਤੜਕੇ ਪੱਥੂ, ਜਿਹੜੀ ਆਥਣੇ ਸਿੱਟੂ ਆਥਣੇ ਪੱਥੂ, ਬਸ।
ਬਈ ਮੇਰੀ ਗੱਲ ਸੁਣ, ਜੇ ਤਾਂ ਤੂੰ ਮੈਨੂੰ ਵਾਧੂ ਜਿਹੀਆਂ ਗੱਲਾਂ ਵਾਸਤੇ ਬੁਲਾਇਆ ਹੈਗਾ, ਇਹ ਤਾਂ ਛੱਡ ਦੇ ਤੂੰ। ਜੇ ਤਾਂ ਆਹ ਕੰਮ ਕੁੰਮ ਜਾਂ ਜਿਵੇਂ ਕਰਨਾ ਤੂੰ, ਜਿਵੇਂ ਤੇਰਾ ਜੀ ਕਰਦਾ, ਜਿਵੇਂ ਤੇਰਾ ਚਿੱਤ ਚਾਹੁੰਦਾ ਉਵੇਂ ਕਰ ਲਾ। ਜੇ ਕਰਨੀ ਹੈ ਕੋਈ ਕਾਰੋਬਾਰ ਵਾਲੀ ਗੱਲ, ਕੋਈ ਫਾਰਮ ਫੂਰਮ ਖੋਲ੍ਹਣਾ, ਕਿਤੇ ਪੈਸਾ ਪੂਸਾ ਇਨਵੈਸਟ ਕਰਨਾ, ਫੇਰ ਮੈਨੂੰ ਦੱਸ ਦੇ ਤੂੰ।
ਆ ਜਿਹੜਾ ਤੂੰ ਕਹੀ ਜਾਂਦਾ ਨਾ ਪੈਸਾ ਇਨਵੈਸਟ ਕਰਨਾ, ਇਨਵੈਸਟ ਕਰਨਾ, ਆ ਤੂੰ ਮੁਰਗੇ ਜਿਹੇ ਲੈ ਨਾ ਕਦੇ ਆਪਦੇ ਖੰਭ ਜੇ ਪਟਾ ਲੇਗਾ ਕਿਸੇ ਤੋਂ, ਤੈਨੂੰ ਦੱਸਤਾ ਮੈਂ।
ਬਈ ਤੂੰ ਸਮਝਦਾ ਨਹੀਂ ਇਹਨਾਂ ਗੱਲਾਂ ਨੂੰ। ਮੈਂ ਲੰਘ ਗਿਆ ਇਹਨਾਂ ਗੱਲਾਂ ਚੋਂ, ਮੈਂ ਤਾਂ ਉੱਪਰਲੀ ਗੱਲ ਕਰਦਾ, ਉੱਪਰਲੀ।
ਓਏ ਓਏ ਤੂੰ ਹਾਈ ਲੈਵਲ ਦੀ ਗੱਲ ਕਰਦਾ ਕਰਦਾ ਕਦੇ ਘਰ ਵਾਲੀ ਗੱਲ ਕਰਨੀ ਵੀ ਝਾਕ ਲਿਆ ਕਰ।
ਹਾਈ ਲੈਵਲ ਆ।
ਮੇਰੀ ਗੱਲ ਸੁਣ ਓਏ।
ਹਾਂ।
ਆਪਣੀ ਮਿੰਦੋ ਦੇਖ, ਉੱਥੋਂ ਰੁੱਸ ਕੇ ਆ ਕੇ ਇੱਥੇ ਬੈਠੀ ਹੈ।
ਹੋਰ ਮੈਂ ਜੀ ਕਰਦਾ ਦੋ ਮਾਰੇ ਗੁੱਤ ਚ ਉਹਦੇ, ਮੰਨਦੀ ਨਹੀਂ ਹੈਗੀ ਉਰੇ।
ਹੁਣ ਤੂੰ ਐਂ ਦੇਖ।
ਹਾਂ।
ਆਪਣੀ ਦੋਨੇ ਭਾਈਆਂ ਦੀ ਬਦਨਾਮੀ ਐ ਇਸ ਗੱਲ 'ਚ। ਅਗਲਾ ਕਹਿੰਦਾ ਆਪਦੀ ਭੈਣ ਇੱਥੇ ਬਿਠਾ ਰੱਖੀ ਐ, ਇਹ ਨਹੀਂ ਭੇਜਦੇ ਉੱਥੇ ਉਹਨੂੰ। ਅਗਲੇ ਨੂੰ ਐਂ ਤਾਂ ਪਤਾ ਨਹੀਂ ਵੀ ਕਸੂਰ ਕਿਹਦੇ 'ਚ ਕੀ ਹੈ।
ਇਹ ਤਾਂ ਗੱਲ ਹੈਗੀ ਆ ਬਈ।
ਨਾਲ ਇੱਕ ਦਿਨ ਮੈਂ ਹੋਰ
ਤੂੰ ਫਿਰ ਗੱਲ ਕਰ ਉਹਦੇ ਨਾਲ, ਮੇਰੀ ਤਾਂ ਉਹ ਸੁਣਦੀ ਨਹੀਂ ਹੈਗੀ।
ਉਹ ਮੈਂ ਉਹਦੇ ਨਾਲ ਗੱਲ ਕਰੀ ਸੀ।
ਹਾਂ।
ਉਹ ਤਾਂ ਮੈਨੂੰ ਹੀ ਪੈ ਗਈ ਭੱਜ ਕੇ।
ਅੱਛਾ।
ਹਾਂ, ਹੁਣ ਕੀ ਕਰੀਏ, ਵੱਡੀ ਐ, ਜੇ ਬੋਲਦੇ ਆ ਤਾਂ ਵੀ ਫਿਰ ਪੰਗਾ ਪੈਂਦਾ ਹੈਗਾ। ਮੈਨੂੰ ਤਾਂ ਕਹਿੰਦੀ ਤੂੰ ਮੈਨੂੰ ਰੋਟੀਆਂ ਨਹੀਂ ਦੇ ਸਕਦਾ, ਫਲਾਨਾ ਨਹੀਂ, ਢਮਕਾ ਨਹੀਂ, ਉਮਕਾ ਨਹੀਂ, ਤੁਸੀਂ ਐਂ ਕਰ ਦੋ, ਤੇਰੀ ਰੰਨ ਨੇ ਸਿਖਾਤਾ, ਇੰਨਾ ਕੁਝ ਬੋਲ ਗਈ।
ਚੱਲ ਫਿਰ ਬਾਈ ਤੂੰ ਦੇਖ ਲੈ ਹੁਣ ਕਿਵੇਂ ਕਰੀਏ ਉਹਦਾ।
ਉਹ ਮਾੜਾ ਮੋਟਾ ਤੂੰ ਵੀ ਕਹਿ ਕੇ ਦੇਖ ਲਈ ਵੀ ਭਾਈ ਦੇਖ, ਆਪਦੇ ਘਰ ਹੀ ਚੰਗਾ ਹੁੰਦਾ ਹੈਗਾ, ਇਹ ਲੜਾਈਆਂ ਝਗੜੇ ਤਾਂ ਹੁੰਦੇ ਰਹਿੰਦੇ ਆ, 2 ਮਿੰਟ ਲੜੇ।
ਉਹ ਤਾਂ ਫਿਰ ਉਹਦੇ ਨਾਲ ਮਿਲ ਕੇ ਰਹਿੰਦੀ ਆ ਮੇਰੇ ਵਾਲੀ ਨਾਲ, ਕਿ ਐਂ ਨਹੀਂ ਪਤਾ ਦੋਹੇ ਰਲ ਕੇ ਮੈਨੂੰ ਢਾਹ ਲੈਣ।
ਐਂ ਕਿਵੇਂ ਢਾਹ ਲੈਣਗੀਆਂ? ਤੇਰੇ ਹੱਥ ਨਹੀਂ ਲੱਗੇ।
ਫਿਰ ਐਂ ਕਰੀ ਬਾਈ, ਆਪਾਂ ਦੋਹੇ ਚੱਲਾਂਗੇ, ਇਕੱਠੇ ਕਹਾਂਗੇ ਆਪਾਂ, ਹਨੇ?
ਉਹ ਨਹੀਂ, ਮੇਰੀ ਗੱਲ ਸੁਣ ਲੈ।
ਇਕੱਠੇ।
ਉਹ ਮੇਰੀ ਗੱਲ ਤਾਂ ਸੁਣ ਲੈ।
ਹਾਂ।
ਐਵੇਂ ਮੇਰਾ ਕਿਹਾ ਫਿਰ ਬੜਾ ਦੂਰ ਜਾਂਦਾ ਹੈਗਾ। ਉਹ ਹੋਰ ਹੀ ਪਾਸੇ ਗੱਲ ਲੈ ਗਈ, ਉਹਨੇ ਟਿਊਨ ਹੀ ਬਦਲੀ ਆਪਦੀ ਨਾਲ ਦੀ ਨਾਲ ਮਿੰਟ 'ਚ ਹੀ। ਉਹਨੂੰ ਤਾਂ ਐਂ ਹੋਇਆ ਪਿਆ, ਉਹਦਾ ਐ ਨਹੀਂ ਪਤਾ ਕਿੱਥੋਂ ਕੀ ਬੋਲੇ ਫਿਰ ਉਹ। ਇਹ ਜ਼ਬਾਨ ਨਾ ਜਿਹੜੀ ਇਹ 'ਚ ਇਹਦੀ ਐ ਖੁੱਲ੍ਹੀ ਹੈਗੀ, ਉਹਦੇ ਪ੍ਰਾਹੁਣੇ ਦੇ ਮੂਹਰੇ ਵੀ ਐਂ ਹੀ ਬੋਲਦੀ ਹੈ।
ਅੱਛਾ।
ਹਾਂ, ਤਾਂ ਹੀ ਤਾਂ ਰੁੱਸ ਕੇ ਲੜ ਕੇ ਬੈਠੀ ਐ ਇੱਥੇ ਘਰੇ ਇਹ।
ਚੱਲ ਕੋਈ ਨਾ ਬਾਈ। ਬਾਈ ਟਾਈਮ ਕਿੰਨਾ ਕੁ ਹੋ ਗਿਆ, ਟਾਈਮ ਦੱਸ।
ਟਾਈਮ ਤੇਰਾ ਮੁਰਗਿਆਂ ਨੂੰ ਦਾਣੇ ਪਾਉਣ ਦਾ ਹੋ ਗਿਆ।
ਹਾਂ, ਮੈਂ ਜਾ ਕੇ ਆਉਣਾ ਮਾੜਾ ਜਿਹਾ।
ਜਾਂ ਪਾ ਦੇ ਉਹਨਾਂ ਨੂੰ ਦਾਣਾ।
ਹਾਂ, ਕੋਈ ਨਾ ਬਾਈ, ਤੂੰ ਜਿਵੇਂ ਕਰੇਗਾ ਮੈਂ ਤੇਰੇ ਨਾਲ ਆ।
ਨਾ ਤੂੰ ਉਹ ਮੁਰਗਿਆਂ ਵਾਸਤੇ ਪਿਹਾ ਕੇ ਲਿਆਇਆ, ਉਹ ਦਲੀਆ ਜਿਹਾ ਬਣਾ ਕੇ ਲਿਆਇਆ ਜਿਹੜਾ, ਉਹ ਦਾਣੇ ਜੇ ਬਰੀਕ ਬਰੀਕ ਜੇ।
ਤੈਨੂੰ ਕਿਹਨੇ ਦੱਸਿਆ?
ਤੈਨੂੰ ਐ, ਮੈਂ ਤੇਰਾ ਵੱਡਾ ਭਾਈ ਆ, ਛੋਟਾ ਨਹੀਂ ਤੇਥੋਂ। ਜਾ ਵਗ ਜਾ।
ਬਾਈ ਉਹਦੇ ਨਾਲ ਨਾ ਮੁਰਗੇ ਤਕੜੇ ਹੁੰਦੇ ਨੇ, ਫਿਰ ਜਦੋਂ ਆਪਾਂ ਉਹਨਾਂ ਦੀ ਲੜਾਈ ਕਰਾਉਣੇ ਆਗੇ, ਉਹ ਛਾਲਾਂ ਜਿਹੀਆਂ ਮਾਰ ਮਾਰ ਕੇ ਚੱਕ ਦਿੰਦੇ ਨੇ ਫੱਟੇ, ਆਪਾਂ ਹਾਰੇ ਹੀ ਨਹੀਂ ਕਦੇ।
ਓਏ ਤੂੰ ਨਾ ਮੁਰਗੇ ਵਾਂਗੂ ਕਰ, ਊਈਂ ਮੈਨੂੰ ਡਰਾਤਾ ਸੀ ਮੈਂ, ਪਤਾ ਨਹੀਂ ਕੀ ਇਹਨੂੰ ਆਹ ਹੋ ਗਿਆ।
ਉਹ ਬਦਾਮ ਖਵਾਈ ਦੇ ਨੇ ਮੁਰਗਿਆਂ ਨੂੰ।
ਉਹ ਬਦਾਮ ਆਪ ਨਾ ਖਾਈਂ ਬਦਾਮ, ਉਹਨਾਂ ਨੂੰ ਖਵਾਈਂ ਤਾਂ ਲੈ। ਵੱਡਾ ਚੰਗਾ ਵਗ ਜਾ, ਉਹ ਤੇਰੇ ਵਾਲੀ ਲਾਣੇਦਾਰ ਨਹੀਂ, ਤੇਰੇ ਮਗਰ ਨਾ ਪੈ ਜੇ ਕਿਤੇ, ਜਾ ਵਗ ਜਾ।
ਐ ਥੋੜੀ ਕਾਰੋਬਾਰ ਵੱਧਦੇ ਹੁੰਦੇ ਨੇ ਬਾਈ।
ਖਵਾਉਂਦਾ ਇਹ ਬਦਨਾਮ ਬਣਿਆ ਬਦਾਮ ਖਵਾਉਣ ਦਾ ਜੇ ਲਾਣੇਦਾਰ। ਹੁਣ ਤਾਂ ਖੁਸ਼ ਐ?
ਹਾਂ, ਸੂਟ ਬਹੁਤ ਸੋਹਣੇ ਨੇ।
ਹੈਂ?
ਬਹੁਤ ਸੋਹਣੇ। ਬਸ ਸਮਾਉਣੇ ਫੜਾ ਕੇ ਆਉਣੀ ਹੁਣ ਤਾਂ ਛੇਤੀ ਇਹਨਾਂ ਨੂੰ।
ਰੋਜ਼ ਕਹੀ ਜਾਂਦੀ ਸੀ। ਹਾਂ, ਸਮਾਉਣੇ ਦੇ ਦੇ।
ਹੁਣ ਨਾ ਮੁੜ ਕੇ ਕਹੀਂ ਵੀ ਹੋਰ ਸੂਟ ਦਵਾ।
ਲੈ ਜੇ ਹੁਣ ਜ਼ਰੂਰਤ ਪੈ ਗਈ ਹੋਰ ਵੀ ਮੰਗੂੰਗੀ।
ਲੈ ਅਕੇ ਹੋਰ ਵੀ ਮੰਗੂਗੀ, ਆ ਹੁਣ ਥੋੜੇ ਨੇ ਅਜੇ।
ਉਹ ਇੱਕ ਗੱਲ ਤਾਂ ਹੈਗੀ ਆ, ਸੂਟ ਤਾਂ ਮਹਿੰਗੇ ਮਹਿੰਗੇ ਲਿਆਂਦੇ ਆ, ਇੱਕ 3000 ਦਾ ਤੇ ਆਹ ਲਿਆਇਆ ਆਪਾਂ ਨੂੰ ਪਤਾ ਨਹੀਂ 3500 ਦਾ ਕਿ 200 ਵੱਧ ਲੈ ਲਿਆ, 3700 ਦਾ ਮੈਨੂੰ ਲੱਗਦਾ।
ਹਾਂ। ਹਾਂ।
ਤੇ ਆਹ ਸੂਟ ਆਪਾਂ ਨੂੰ ਵਧੀਆ ਮਿਲ ਗਿਆ, ਇਹ ਆਇਆ ਪੂਰਾ 5500 ਦਾ। ਸੋਹਣਾ ਸੂਟ।
ਇਹਦੇ ਤੇ ਵਰਕ ਕੀਤਾ ਹੋਇਆ ਤਾਂ 5500 ਦਾ ਇਹ।
5500 ਦਾ ਸੂਟ, ਐਡਾ ਮਹਿੰਗਾ। ਮੇਰੇ ਵਾਲੇ ਬੁੱਜੜ ਨੂੰ ਤਾਂ ਕਦੇ ਉਹੀ ਨਹੀਂ ਲਿਆ ਕੇ ਦਿੱਤਾ ਮੈਨੂੰ।
ਸਹੀ ਗੱਲ ਹੈ, ਇਹ ਵਰਕ ਵਾਲਾ ਵਰਕ ਤਾਂ ਇਹਨਾਂ ਤੇ ਵੀ ਇਹ ਥੋੜਾ ਜਿਹਾ ਜ਼ਿਆਦਾ ਮਹਿੰਗਾ ਹੈਗਾ, ਪਿਓਰ ਚ ਹੈ।
ਹਾਂ, ਹੁਣ ਮੇਰੀ ਗੱਲ ਸੁਣ ਲੈ, ਸੂਟ ਤਾਂ ਵਰਕ ਵਾਲਾ ਲਈ, ਹੁਣ ਘਰ ਵਾਲਾ ਵਰਕ ਵੀ ਦੇਖਿਆ ਕਰ।
ਹੂੰ ਹੂੰ ਚੱਲ ਕੋਈ ਨਾ, ਹੋਰ ਕੌਣ ਕਰਦਾ ਹੈ, ਮੈਨੂੰ ਐਂ ਤਾਂ ਦੱਸੋ ਤੁਸੀਂ।
ਹਾਂ, ਆਪਦਾ ਘਰ ਦਾ ਕੰਮ ਵੱਧ ਕਰਿਆ ਕਰ।
ਚੱਲ ਕੋਈ ਨਾ, ਕਰ ਲਿਆ ਕਰੂੰ।
ਹਾਂ
ਰਾਤ ਨੂੰ ਸੌਂਦੀ ਨਹੀਂ, ਰਾਤ ਨੂੰ ਵੀ ਤੁਰੀ ਫਿਰਦੀ ਰਿਹਾ ਕਰੂੰ ਡੰਗਰਾਂ ਵਾਂਗੂ।
ਆ, ਮੈਂ ਤਾਂ ਕਹਿੰਦਾ ਕਿਹੜੇ ਦੇਈ ਜਾਇਆ ਕਰ, ਮਨ ਸੇ ਕਮ ਸੇ ਕਮ ਮੈਂ ਤਾਂ ਆਰਾਮ ਨਾਲ ਸੌਂ ਜਾ ਕਰੂੰ।
ਹਾਂ
ਨਹੀਂ ਆ ਫਲਾਨੀ ਗੱਲ, ਆ ਢਿਮਕੀ ਗੱਲ, ਤੇਰਾ ਇਹੀ ਰਹਿੰਦਾ ਕੰਮ।
ਚੱਲ ਹੁਣ ਆ ਜਾਓ, ਚਾਹ ਦੀ ਘੁੱਟ ਬਣਾ ਕੇ ਪੀ ਲਈਏ। ਕਦੋਂ ਦੇ ਗਏ ਆਪਾਂ ਬਾਜ਼ਾਰ। ਲੈ ਬਹਿ ਜਾਓ, ਇੱਥੇ ਹੀ ਬਹਿ ਜਾਓ। ਆਹ ਕੱਪੜੇ ਤਾਂ ਚੱਲ ਅੰਦਰ ਹੀ ਤਰ, ਨਹੀਂ ਕੋਈ ਹੋਰ ਆ ਕੇ ਬਹਿ ਜਾਂਦੀ ਹੈ ਫਿਰ।
ਇਹ ਹੁੰਦਾ ਆਪਦੇ ਅੰਦਰ ਹੀ ਲੈ ਜਾ। ਉਹ ਨਾਲੇ ਜੇ ਉਹਨੇ ਦੇਖ ਲੈਣਾ ਫਿਰ ਕਹੂ।
ਕੌਣ?
ਤੈਨੂੰ ਪਤਾ ਨਹੀਂ ਕੌਣ।
ਉਹ ਬਸ ਤੁਸੀਂ ਡਰਦੇ ਹੋਗੇ, ਮੈਂ ਨਹੀਂ ਡਰਦੀ ਡਰਦੀ ਉਹ ਤੋਂ।
ਹਾਂ,
ਇਹਨੂੰ ਐਡੇ ਮਹਿੰਗੇ ਮਹਿੰਗੇ ਸੂਟਾਂ ਦੀ ਕੀ ਲੋੜ ਪੈ ਗਈ? ਜ਼ਰੂਰ ਕਿਤੇ ਜਾਣਾ ਹੋਣਾ ਇਹਨੇ। ਕਲੱਛਣੀ ਤਾਂ ਹੈਗੀ ਆ, ਕਿਹੜਾ ਟਿੱਕੇ ਪੈਂਦੀ ਆ, ਖਬਰੇ ਕਿੱਥੇ ਕਿੱਥੇ ਫਿਰਦੀ ਆ।
ਉਹ ਚਾਹ ਨਾਲੇ ਵਧੀਆ ਜੀ ਬਣਾ ਕੇ ਲਈ।
ਐਡੇ ਮਹਿੰਗੇ ਮਹਿੰਗੇ ਸੂਟ ਆ, ਮੇਰੇ ਵਾਲਾ ਬੁੱਜੜ ਤਾਂ ਮੈਨੂੰ ਕੁਛ ਵੀ ਨਹੀਂ ਲੈ ਕੇ ਦਿੰਦਾ। ਕੋਈ ਨਾ ਆਉਣ ਦੇ ਘਰੇ, ਇਹਨੂੰ ਤਾਂ ਮੈਂ ਦੱਸਦੀ ਆ ਪਤਾ।
ਓਏ ਆ ਜਾ ਮਾਮਾ, ਘੰਟਾ ਖਰਾਬ ਕਰਤਾ ਤੈਨੇ।
ਉਹ ਖੜ ਜਾ, ਉਹ ਬੰਦੇ ਦੇਖਣ ਗਿਆ ਤੀਗਾ।
ਬੰਦੇ ਦੇਖਣ ਗਏ ਦੀ ਭੈਣ ਦੀ 60 ਰੁਪਏ ਪਿੱਛੇ ਸਾਰੀ ਦਿਹਾੜੀ ਖਰਾਬ ਕਰਾਤੀ।
ਹੋਰ ਉਹ ਕੀ ਦਿਹਾੜੀ ਕਰਾ ਦੀ, ਘੰਟਾ ਦਾ ਹੋਇਆਗਾ ਹਜੇ।
ਘੰਟਾ ਹੋ ਗਿਆ ਮਾਮਾ, ਫਿਰ ਹੁਣ ਐ ਸਿੱਖੂਗਾ ਮੈਂ ਕੰਮ ਆ, ਕੋਈ ਰੋਟੀ ਨਹੀਂ ਪਾਣੀ ਨਹੀਂ, ਕਦੋਂ ਦਾ ਬਿਠਾ ਰੱਖਿਆ ਮੈਨੂੰ ਉਰੇ।
ਕਾਰੋਬਾਰ ਸਿੱਖਣਾ ਕਿ ਨਹੀਂ ਸਿੱਖਣਾ ਤਾਂ? ਓਏ ਉਹ ਮੇਰੀ ਗੱਲ ਸੁਣ, ਉਹ ਜਿਹੜੇ ਮੁਰਗੀ ਫਾਰਮ ਵਾਲੇ ਨਾ, ਉਹ ਮੋਟਰਸਾਈਕਲ ਸਟਾਰਟ ਕਰ ਰਹੇ ਤੇ ਉਹ ਜਾ ਰਹੇ ਹੋਣੇ। ਹੁਣ ਤੂੰ ਜਾਈ ਚੁੱਪ ਚ ਕਰਕੇ ਆਣੇ, ਹੌਲੀ ਜਿਹੇ ਜਾ ਕੇ ਕੰਧ ਟੱਪ ਕੇ ਦੋ ਮੁਰਗੇ ਚੱਕ ਲਈ, ਬਸ ਕੰਮ ਖਤਮ ਆਪਣਾ।
ਮਾਮਾ ਤੂੰ ਕੀ ਚੇੜ
ਰੁਪਈਏ 60 ਦਊਂਗਾ।
100 ਬਣਦਾ ਹੁਣ ਤਾਂ ਅਗਲੇ ਜੇ ਭੰਨਿਆ।
ਉਹ ਤਾਂ ਬਾਗੇ ਕੋਈ ਭੰਨਦੇ ਭੁੰਨਦੇ ਨਹੀਂ, ਮੈਂ ਹੈਗਾ ਨਾ, ਮੈਂ ਚੱਕ ਕੇ ਤੇ ਨਾਲ ਹੀ ਉਹਦੀ ਆਜੂ, ਮੈਂ ਵਿੱਚ ਦੀ ਕੱਢ ਦੂੰ ਇੱਕਾ ਦੇ।
ਬਸ ਠੀਕ ਆ, ਬਸ ਬਸ ਫਿਰ ਠੀਕ ਆ, ਦੇਖ ਜਾਵਾਂ
ਹਾਂ ਪਹੁੰਚ ਕੇ, ਹਾਂ ਪਹੁੰਚ ਕੇ ਜਾ, ਉਹਦਾ ਮੋਟਰਸਾਈਕਲ ਸਟਾਰਟ ਕਰ ਲਿਆ ਦੀ ਲਾਂਘੇ ਹੋਣੇ।
ਬੋਝ ਕੇ ਜਾਣਾ ਪਊ।
ਹਾਂ ਪਹੁੰਚ ਕੇ ਜਾਈ, ਦੇਖਣਾ ਜਾਈ ਕਿਸੇ ਨੂੰ। ਲੈ ਆਪਾਂ ਤਾਂ ਚੇਲਾ ਮੁੰਨ ਲਿਆ, ਪਹਿਲਾਂ ਆਪ ਜਾ ਕੇ ਵੜਨਾ ਪੈਂਦਾ ਸੀ ਮੁਰਗੇ ਲੈਣ, ਹੁਣ ਇਹ ਚੱਕ ਲਿਆ ਕਰੂਗਾ। ਦੇਖਾਂ ਕਿੱਥੇ ਕਾ ਉਹ ਆਈ ਨਹੀਂ ਟਾਈਮ ਲਾਤਾ, ਮੈਨੂੰ ਲੱਗਦਾ ਕੰਮ ਜ਼ਿਆਦਾ ਹੋ ਗਿਆ। ਉਹ ਕਾਹਦੀ ਯਾਰੀ ਆ ਯਾਰ ਤੇਰੇ ਨਾਲ, ਤੂੰ ਮਰਵਾਏਗਾ ਪਤੰਦਰ, ਮੈਨੂੰ ਤਾਂ ਲਫਣਾ ਪਊਗਾ।
ਅੱਜ ਦਾ ਸਵਾਦ ਆਜੂ, ਨਾਲੇ ਤਾਂ 60 ਰੁਪਏ ਹੋ ਜਾਣਗੇ ਨਾਲੇ।
ਹਾਂ ਵੀ, ਉਰੇ ਕੀ ਕਰਦਾ?
ਬਾਈ, ਮੈਂ ਤਾਂ ਮੇਰੇ ਮਾਮੇ ਨਾਲ ਆਇਆ ਸੀਗਾ।
ਮਾਮੇ ਨਾਲ ਕਿਵੇਂ ਆਇਆ ਤੀਗਾ?
ਸਲਗਮ ਲੈਣ ਆਇਆ ਸੀ ਬਾਈ।
ਕਿਉਂ, ਸਲਗਮ ਕੀ ਉਰੇ ਕੀ ਸਲਗਮ ਕਿੱਥੇ ਨੇ ਉਰੇ? ਮੁਰਗੇ ਹੀ ਲੈ ਗਿਆ?
ਨਾ। ਨਾ ਬਾਈ।
ਸਿੱਟੋ ਨੂੰ।
ਮੈਂ।